ਪੰਜ ਦੇ ਸਕਦੇ ਹਾਂ, ਸੱਤ ਦੇ ਸਕਦੇ ਹਾਂ। ਮੈਂ ਉਹਨਾਂ ਨਾਲ ਗਰਮ ਹੋਇਆ ਸੀ, ਸਾਡੇ ਨਾਲ ਗਾਂ ਮੈਂ ਦਾ ਸੌਦਾ ਕਰਨ ਲੱਗੇ। ਉਹਨਾਂ ਦਾ ਮੁੰਡਾ ਪੀਆਰ ਕਰਾਇਆ ਸੀ ਸਾਡੀ ਕੁੜੀ ਨੇ। ਉਹ ਕਹਿੰਦੇ ਵੀ ਰੀਜਨ ਕੀ ਹੈ ਸੀਗਾ ਕੁੜੀ ਛੱਡਣ ਦਾ? ਉਹ ਕਹਿੰਦੇ ਵੀ ਤੁਹਾਡੀ ਕੁੜੀ ਜ਼ਿਆਦਾ ਪੜ੍ਹੀ ਲਿਖੀ ਹੈ, ਨਰਸ ਲੱਗੀ ਹੈ, ਸਾਡਾ ਮੁੰਡਾ ਅਨਪੜ੍ਹ ਹੈ। ਪੱਕੀ ਸੀ, ਹਾਂਜੀ। ਤੇ ਉਹ ਬੰਦਾ 5 6 6 7 ਸਾਲ ਤੋਂ ਕੁੜੀ ਦੀ ਜਿੰਨੀ ਮਤਲਬ ਕਿ ਆਉਂਦੀ ਸੀਗੀ, ਉਹ ਸੈਲਰੀ ਆਉਂਦੀ ਸੀ, ਉਹਦੀਆਂ ਨਨਾਣਾਂ ਆਪਦੇ ਖਾਤੇ 'ਚ ਪਵਾ ਲੈਂਦੀਆਂ ਸੀ। ਉਹਦੀ ਬਕਾਇਦਾ ਕੁੜੀ ਕੋਲੇ ਸਟੇਟਮੈਂਟ ਸੀ, ਜਿਹਦਾ 30 32 ਲੱਖ ਰੁਪਈਆ ਕੁੜੀ ਦਾ ਉਹਨਾਂ ਦੀਆਂ ਨਨਾਣਾਂ ਦੇ ਖਾਤੇ ਦੇ ਵਿੱਚ ਗਿਆ ਵਾ ਜੀ। ਅਸੀਂ ਸਮਝਦੇ ਜੀ, ਜਦੋਂ ਆਪਾਂ ਜਥੇਬੰਦੀ ਦੇ ਵਿੱਚ ਕੰਮ ਕਰਦੇ ਹਾਂ, ਇੱਕ ਨੰਬਰ ਦਾ ਕੰਮ ਹੈ, ਕੁੜੀ ਕੋਈ ਇੱਜ਼ਤ ਦਾ ਰੌਲਾ ਨਹੀਂ, ਕੋਈ ਦੂਜਾ ਤੀਜਾ ਰੌਲਾ ਨਹੀਂ, ਸਾਨੂੰ ਸਟੈਂਡ ਲੈਣਾ ਚਾਹੀਦਾ। ਅਸੀਂ ਸਾਰੇ ਬੰਦਿਆਂ ਦੇ ਧਿਆਨ 'ਚ ਲਿਆ ਕੇ ਅਸੀਂ ਕਿਹਾ ਵੀ ਅਸੀਂ 18 ਤਰੀਕ ਨੂੰ ਅਸੀਂ ਜ਼ਿਲ੍ਹੇ ਭਰ ਕੇ ਚੱਲਾਂਗੇ, ਠੀਕ ਹੈ ਜੀ। ਮਤਲਬ ਕਿ ਉਹ ਬੰਦੇ ਨੇ ਪੈਸਿਆਂ ਨੂੰ ਕੋਈ ਨਿਆਂ ਨਹੀਂ ਦਿੱਤਾ। ਅਸੀਂ ਪ੍ਰਧਾਨ ਜੀ ਨੂੰ ਵੀ ਕਿਹਾ, ਪ੍ਰਧਾਨ ਜੀ ਸੀ ਤਾਂ ਮੋਗੇ, ਪਰ ਪ੍ਰਧਾਨ ਜੀ ਨੇ ਸਾਨੂੰ ਮੰਨ ਤੋਂ
ਇੱਕ ਆਪਣਾ ਦੂਸਰਾ ਕੁਲਵੰਤ ਸਿੰਘ ਬੈਠਾ, ਦੋ ਹੀ ਆ ਜ਼ਿਲ੍ਹੇ ਵਾਲੇ, ਤੇ ਤੀਜਾ ਮੁਕੰਦ ਕਮਲ। ਇਕਬਾਲ ਗਲੋਟੀ ਉਹ ਵੀ।
ਕਿਸਾਨ ਯੂਨੀਅਨ ਕਾਦੀਆਂ।
ਬੁਲਾਉਣੇ ਉਦੋਂ ਹੀ ਆਉਂਦੇ ਆ, ਆਪ ਹੀ ਬੁਲਾਉਣੇ ਮੀਟਿੰਗ। ਇੱਕ ਮਿੰਟ ਬਾਈ ਜੀ, ਮੇਰੀ ਗੱਲ ਸੁਣੋ, ਤੁਸੀਂ ਬਲਾਕ ਚਲਾਓ ਨਾ, ਇੱਥੇ ਬਹੁਤ ਵਧੀਆ ਬਲਾਕ ਪ੍ਰਧਾਨ ਜੀ, ਐਮਐਲਏ ਦੀ ਪਾਵਰ ਹੈ, ਤੁਸੀਂ ਜ਼ਿਲ੍ਹੇ ਦੇ ਵਿੱਚ
ਜਿਹੜੀ ਬਿਜਲੀ ਦੀ ਸਪਲਾਈ ਆ, ਨਾਲ ਨਾਲ ਜਿਹੜਾ ਖਾਦਾਂ ਦੇ ਉੱਤੇ ਨਕਲੀ ਖਾਦ 60% ਤੋਂ ਉੱਪਰ ਸੁਸਾਇਟੀਆਂ ਦੇ ਵਿੱਚ ਆਈ ਹੋਈ ਹੈ ਤੇ ਕਿਸਾਨ ਨੇ ਉਹ ਪਾ ਲਈ ਹੈ, ਉਹਨਾਂ ਦੇ ਪੈਸੇ ਵਾਪਸ ਕਰਾਉਣ ਬਾਰੇ ਅੱਜ ਆਪਾਂ ਅਗਲੀ ਲੜਾਈ ਲੜਨੀ ਆ ਕਿ ਸਰਕਾਰ ਮੰਨ ਚੁੱਕੀ ਆ ਵੀ ਉਹ ਡੀਏਪੀ ਗਲਤ ਸੀਗੀ ਤੇ ਪਰ ਉਹ ਸਪਲਾਈ ਕਿਸਾਨ ਕੋਲ ਜਾ ਚੁੱਕੀ ਹੈ, ਕਿਸਾਨ ਉਹ ਫਸਲ 'ਚ ਪਾ ਚੁੱਕੇ ਆ, ਕਿਸਾਨ ਨਾਲ ਉਹ ਧੋਖਾ ਹੋਇਆ ਤੇ ਜੇ ਉਹ ਧੋਖਾ ਕੰਪਨੀ ਨੂੰ ਕਰਦੇ ਪਏ ਤਾਂ ਕਿਸਾਨ ਨੂੰ ਵੀ ਭਰਪਾਈ ਕਰਨੀ ਚਾਹੀਦੀ ਹੈ। ਜਿੱਥੇ ਸੁਸਾਇਟੀ ਘਾਟੇ ਜਾ ਰਹੀ ਹੈ ਕਿਸਾਨ ਦੀ ਗਲਤ ਖਾਦ ਪਾ ਕੇ, ਉਹ ਭਰਪਾਈ ਸਰਕਾਰ ਨੂੰ ਹੁਣ ਕਰਨ ਤੇ ਨਾਲ ਹੀ ਬਿਜਲੀ ਦੀ ਆ, ਘੱਟੋ ਘੱਟ ਆਪਣੇ ਆਪਣੇ ਗ੍ਰਿਡਾਂ ਤੇ ਇੱਕ ਵਾਰੀ ਜਾ ਕੇ ਮੰਗ ਪੱਤਰ ਦੇ ਕੇ ਆਵੇ, ਬਿਜਲੀ ਸਪਲਾਈ ਠੀਕ ਕੀਤੀ ਜਾਵੇ। ਸਿੱਧਾ ਤੁਸੀਂ ਚੇਅਰਮੈਨ ਦੇ ਨਾਂ ਤੇ ਮੰਗ ਪੱਤਰ ਦੇ ਕੇ ਆਉਣਾ ਤੇ ਜਿਹਦੇ ਨਾਲ ਆਪਾਂ ਨੂੰ ਪਤਾ ਲੱਗੇ ਚੇਅਰਮੈਨ ਨੂੰ ਵੀ ਥਾਂ ਥਾਂ ਤੇ ਇਹ ਮੰਗ ਪੱਤਰ ਜਾ ਚੁੱਕੇ ਆ। ਕਈ ਵਾਰੀ ਆਪਾਂ ਸੋਚ ਲੈਂਦੇ ਆ ਵੀ ਆਪਾਂ ਪੰਜ ਬੰਦੇ ਗਏ ਆ, ਸੱਤ ਬੰਦੇ ਗਏ ਆ ਤੇ ਮੰਗ ਪੱਤਰ ਦੇ ਕੇ ਮੁੜ ਆਏ ਆ। ਉਹ ਮੰਗ ਪੱਤਰ ਰੋਕ ਨਹੀਂ ਸਕਦੇ, ਤੁਹਾਡੀ ਫੋਟੋ ਖਿੱਚਣ ਤੋਂ ਬਾਅਦ ਅਖਬਾਰ ਤੋਂ ਬਾਅਦ ਉਹ ਚੇਅਰਮੈਨ ਦੇ ਟੇਬਲ ਤੇ ਜਾਊਗਾ ਹੀ ਜਾਊਗਾ। ਤੁਹਾਡੀ ਉਹ ਮੰਗ ਦੇਖੀ ਜਾਂਦੀ ਹੈ। ਜਿੰਨਾ ਲਿਖਤੀ ਰੂਪ 'ਚ ਆਪਾਂ ਜਾਵਾਂਗੇ, ਬੋਲੀ ਜਿੰਨਾ ਮਰਜ਼ੀ ਜਾਈਏ, ਉਹਦਾ ਕੋਈ ਫਾਇਦਾ ਨਹੀਂ ਹੁੰਦਾ। ਲਿਖਤੀ ਰੂਪ ਦੇ ਵਿੱਚ ਵਿਰੋਧ ਕਰਨ ਦਾ ਜ਼ਿਆਦਾ ਫਾਇਦਾ।
ਜ਼ਿਲ੍ਹਾ ਮੋਗਾ ਦੀ ਇੱਕ ਹੰਗਾਮੀ ਮੀਟਿੰਗ ਕੀਤੀ ਜਾ ਰਹੀ ਤੁਹਾਡੇ ਵੱਲੋਂ, ਕੀ ਮੇਨ ਮੁੱਦੇ ਸੀਗੇ?
ਇਸ ਮੋਗਾ ਵਿਖੇ ਅੱਜ ਮਹੀਨਾਵਾਰ ਮੀਟਿੰਗ ਕੀਤੀ ਗਈ ਆ। ਇਹਦੇ 'ਚ ਜਿਹੜੇ ਮੁੱਖ ਮੁੱਦੇ ਹੁਣ ਇਸ ਟਾਈਮ ਜਿਹੜੇ ਕਰੰਟ ਅਫੇਅਰ ਨੇ, ਉਹ ਬਿਜਲੀ ਦੀ ਸਪਲਾਈ ਦੇ ਉੱਤੇ ਆ, ਜਿਹੜੀ ਕਿ ਪੰਜਾਬ 'ਚ ਵੀ ਬਹੁਤ ਮੰਦੇ ਹਾਲਾਤ ਨੇ। ਮੋਗੇ ਦੇ ਵਿੱਚ ਅੱਜ ਅਲੱਗ-ਅਲੱਗ ਬਲਾਕ ਪ੍ਰਧਾਨਾਂ ਨੇ ਆਪਦੇ ਆਪਦੇ ਬਲਾਕਾਂ ਬਾਰੇ ਸਥਿਤੀ ਸਪਸ਼ਟ ਕੀਤੀ ਹੈ ਵੀ 4 ਤੋਂ 6 ਘੰਟੇ ਦੇ ਵਿੱਚ ਵਿੱਚ ਬਿਜਲੀ ਆ ਰਹੀ ਹੈ। ਜਿਹੜਾ 8 ਘੰਟੇ ਵਾਅਦਾ ਕੀਤਾ ਸਰਕਾਰ, ਉਹ ਤੋਂ ਭੱਜ ਚੁੱਕੀ ਆ ਤੇ ਮੌਸਮ ਵੀ ਨਾਲ ਮਦਦ ਨਹੀਂ ਕਰ ਰਿਹਾ। ਬਾਰਿਸ਼ ਲੇਟ ਹੋਣ ਕਾਰਨ ਬਿਜਲੀ ਸਗੋਂ ਵੱਧ ਚਾਹੀਦੀ ਸੀ। ਜਿੱਥੇ 10 ਘੰਟੇ ਦੀ ਮੰਗ ਕੀਤੀ ਜਾ ਰਹੀ ਹੈ, ਉੱਥੇ ਸਪਲਾਈ 4 ਤੋਂ 6 ਘੰਟੇ ਦੇ ਵਿੱਚ ਆ ਰਹੀ ਹੈ, ਜਿਹਦਾ ਜਥੇਬੰਦੀ ਸਾਡਾ ਵਿਰੋਧ ਕਰਦੀ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਬਿਜਲੀ ਚੇਅਰਮੈਨ ਦੇ ਨਾਂ ਤੇ ਗ੍ਰਿਡਾਂ ਦੇ ਉੱਤੋਂ ਘੱਟੋ ਘੱਟ ਮੰਗ ਪੱਤਰ ਦਿੱਤੇ ਜਾਣਗੇ। ਨਾਲ ਹੀ ਜਿਹੜੀ ਪਿਛਲੇ ਸਮੇਂ 'ਚ ਤੁਸੀਂ ਸਾਰਿਆਂ ਨੇ ਖਬਰਾਂ ਸੁਣੀਆਂ ਨੇ ਵੀ ਜਿਹੜੀ DAP ਆ 60% ਤੋਂ ਉੱਪਰ ਨਕਲੀ ਉਹ 'ਚ ਪੈਦਾ ਕੀਤੀ ਮਿਲੀ ਆ, ਉਹਦੇ ਸੈਂਪਲ ਫੇਲ ਹੋਏ ਨੇ ਤੇ ਉਹ ਫੇਲ ਹੋਏ ਸੈਂਪਲ ਕਿਸਾਨ ਨੇ ਜਿਹੜੇ ਵਰਤੇ ਨੇ, ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਵੀ ਉਹਦੀ ਭਰਪਾਈ ਕਿਸਾਨ ਦੀ ਕੀਤੀ ਜਾਵੇ ਜਿਹਨੂੰ ਨਕਲੀ ਬੀਜ ਦੇ ਕੇ ਉਹਨਾਂ ਨੇ ਫਸਲ ਦੇ ਉੱਤੇ ਸਗੋਂ ਉਹਦਾ ਗਲਤ ਅਸਰ ਹੋਇਆ, ਉਹਦਾ ਸਰਕਾਰ ਅੱਜ ਭਰਪਾਈ ਕਰੇ।
ਜੇ ਆਪਾਂ ਗੱਲ ਕਰੀਏ ਦੂਜੇ ਪਾਸੇ ਜੀ, ਜਿਸ ਤਰੀਕੇ ਨਾਲ ਇਸ ਵੇਲੇ ਕਿਸਾਨ ਐਜੀਟੇਸ਼ਨ ਚੱਲ ਰਹੀ ਹੈਗੀ ਹੈ, ਕੱਲ੍ਹ ਅੰਬਾਲੇ ਦੇ ਵਿੱਚ ਵੀ ਤੁਸੀਂ ਦੇਖਿਆ ਬਹੁਤ, ਤੇ ਨਵਦੀਪ ਦੀ ਵੀ ਜਿਹੜੀ ਗੱਲਬਾਤ ਚੱਲੀ, ਉਹਦੇ ਵਿੱਚ ਲੈ ਕੇ ਕੀ ਅਗਲੀ ਰਣਨੀਤੀ ਤੁਹਾਡੇ ਵੱਲੋਂ?
ਦੇਖੋ, ਉਹ ਅਲੱਗ-ਅਲੱਗ ਫਰਮਾਂ ਨੇ ਕੀਤੀ ਆ। ਅਸੀਂ SKM ਨਾਲ, ਭਾਰਤੀ ਕਿਸਾਨ ਯੂਨੀਅਨ ਕਾਦੀਆਂ SKM ਦੇ ਫਰਮ ਨਾਲ ਚੱਲ ਰਹੀ ਆ, ਉਹ ਇੱਕ ਅਲੱਗ ਦੋ ਗਰੁੱਪਾਂ ਨੇ ਕੀਤੀ ਆ। ਉਹਨਾਂ ਦੀ ਮੰਗਾਂ ਸਾਡੇ ਨਾਲ ਸੇਮ ਨੇ, ਉਹ ਆਪਣੀ ਲੜਾਈ ਲੜ ਰਹੇ ਨੇ, ਪਿਛਲੇ ਸਮੇਂ ਤੋਂ ਉਹ ਬਾਰਡਰ ਤੇ ਬੈਠੇ ਨੇ ਤੇ ਜਿਸ ਤਰ੍ਹਾਂ ਨਵਦੀਪ ਦੇ ਨਾਲ ਤਸ਼ੱਦਦ ਕੀਤਾ ਗਿਆ, ਅਸੀਂ ਉਹਦਾ ਵਿਰੋਧ ਕਰਦੇ ਹਾਂ।
ਕੀ ਸਟੈਪ ਲੈ ਰਿਹਾ ਜਿਵੇਂ ਸਾਰੀਆਂ ਯੂਨੀਅਨਾਂ ਹੁਣ ਉੱਥੇ ਅੰਬਾਲੇ ਦੇ ਵਿੱਚ ਫਿਰ ਜਾਣਗੀਆਂ ਨਵਦੀਪ,
ਦੇਖੋ, ਅਸੀਂ ਜਿਹੜੇ ਅਲੱਗ-ਅਲੱਗ ਜਥੇਬੰਦੀਆਂ ਹੈਗੀ ਕਿਸਾਨੀ ਤੌਰ ਤੇ, ਅਸੀਂ ਉਹਨਾਂ ਨਾਲ ਮੋਢਾ ਮੋਢਾ ਲਾ ਕੇ ਖੜ੍ਹੇ ਹਾਂ। ਜਿੱਦਾਂ ਦੇ ਅੱਤਿਆਚਾਰ ਉਹਨਾਂ ਦੇ ਉੱਤੇ ਕੀਤਾ ਜਾ ਰਿਹਾ, ਸਰਕਾਰ ਨੂੰ ਗੁੰਮਰਾਹ ਕਰ ਰਹੇ ਹਾਂ ਵੀ ਅੱਗੇ ਤੋਂ ਜੇ ਉਹਨਾਂ 'ਤੇ ਕੋਈ ਗਲਤ ਇਹੋ ਜਿਹੇ ਪਰਚੇ ਪਾਏ ਗਏ ਤੇ ਅਲੱਗ-ਅਲੱਗ ਕਿਸਾਨ ਜਥੇਬੰਦੀ ਦੇ ਕਿਸੇ ਵੀ ਨਵਦੀਪ ਦੇ ਵਾਂਗੂ ਜਿਵੇਂ ਪਰਚੇ ਪਾਏ ਆ, ਜੇ ਅੱਗੇ ਤੋਂ ਕਿਸੇ ਦੇ ਪਾਏ ਜਾਂਦੇ ਆ ਤਾਂ ਭਾਰਤੀ ਕਿਸਾਨ ਯੂਨੀਅਨ ਉਹਦਾ ਤਕੜਾ ਵਿਰੋਧ ਕਰਕੇ ਅਗਲੀ ਕੋਈ ਰਣਨੀਤੀ ਬਣਾਊ।
ਜਿਵੇਂ ਉਹਨਾਂ ਨੇ ਵੱਲੋਂ ਹੁਣ ਐਲਾਨ ਕੀਤਾ ਗਿਆ ਵੀ ਦਿੱਲੀ ਵੱਲ ਨੂੰ ਕੂਚ ਕਰਨਗੇ, ਤੁਹਾਡੇ ਵੱਲੋਂ ਕੀ ਕਹਿਣਾ?
ਬਿਲਕੁਲ ਉਹਨਾਂ ਦਾ ਐਲਾਨ ਆ ਜੀ, ਜਦੋਂ ਵੀ ਕੋਈ ਬਾਰਡਰ ਦੀ ਗੱਲ ਕਰਦੇ ਆ ਹਰੇਕ ਨੂੰ ਐਜੀਟੇਸ਼ਨ ਕਰਨ ਦਾ ਹੱਕ ਆ। ਜੇ ਸੜਕਾਂ ਰੋਕੀਆਂ ਸਰਕਾਰ ਨੇ ਰੋਕੀਆਂ ਨੇ, ਇਹ ਸਪਸ਼ਟ ਹੋ ਚੁੱਕਿਆ, ਕੋਰਟ ਦੇ ਵਿੱਚ ਵੀ ਸਭ ਸਪਸ਼ਟ ਹੋ ਚੁੱਕਿਆ। ਜਿਹੜੀ ਕਿਸਾਨ ਦੇ ਉੱਤੇ ਤੋਹਮਤ ਲਾ ਰਹੇ ਸੀ, ਸਰਕਾਰ ਨੇ ਸੜਕ ਰੋਕੀ ਹੋਈ, ਜਦੋਂ ਸੜਕ ਖੋਲ੍ਹਣਗੇ ਉਹ ਦਿੱਲੀ ਨੂੰ ਪਹੁੰਚ ਜ਼ਰੂਰ ਕਰਨਗੇ।